ਕਿਉਂ, ਕੀ ਗੱਲ ਆ? ਇਹ ਥੋੜਾ ਵੀ ਵਿਆਹ ਹੋ ਗਿਆ ਤੇ ਵਿਚੋਲਿਆਂ ਦਾ ਕੰਮ ਖਤਮ ਹੋ ਜਾਂਦਾ ਵਾ। ਹੁਣ ਧੀ ਭੈਣ ਨੂੰ ਸਮਝਾਉਣਾ ਵੀ ਪੈਂਦਾ ਵਾ। ਤੁਹਾਡੀ ਸਾਡੇ ਨਾਲ ਵੀ ਰਿਸ਼ਤੇਦਾਰੀ ਆ, ਉਧਰ ਵੀ ਕੂਣ ਬੋਲਣ ਹੈਗਾ ਵਾ।
ਚੱਲ ਰਮਨ, ਜੇ ਇਹਨੂੰ ਰੋਟੀ ਨਹੀਂ ਬਣਾਉਣੀ ਆਉਂਦੀ ਤੇ ਉਹਨੂੰ ਕਹਿ ਚਾਹ ਤੇ ਬਣਾ ਕੇ ਪਿਆਲ।
ਜੇ ਰੋਟੀ ਮੈਂ ਆਪ ਬਣਾਉਣੀ ਆ ਤੇ ਚਾਹ ਬਣਾਉਂਦੇ ਮੈਨੂੰ ਗੋਲੀ ਵੱਜਦੀ ਆ।
ਮੈਨੂੰ ਕੋਈ ਲਾਲਚ ਨਹੀਂ ਆ ਪੰਜਾਂ ਕਿੱਲਿਆਂ ਦਾ, ਠੀਕ ਹੈ ਨਾ? ਮੈਂ ਰੋਟੀ ਖਾਣੀ ਪੱਕੀ ਪਕਾਈ।
ਮੈਂ ਸਿੱਧੀ ਸਾਫ਼ ਗੱਲ ਦੱਸਤੀ ਆ, ਮੈਂ ਨਹੀਂ ਕੋਈ ਵੀ ਕੰਮ ਕਰਨਾ।
ਆਹੋ, ਬਣਾਇਆ ਵਾ ਮੈਂ ਤੇਰੇ ਲਈ ਸ਼ਾਹੀ ਪਨੀਰ, ਦਿੰਨੀ ਆ ਪਾ ਕੇ। ਤਿਆਰ ਬਿਆਰ ਹੋ ਕੇ ਤੇ ਹੱਥ 'ਚ ਫੋਨ ਫੜ ਲੈਨੀ ਆ।
ਉਦੋਂ ਤੇ ਵਿਚੋਲਨ ਨੂੰ ਬੜਾ ਕਹਿੰਦੇ ਸੀ ਰਿਸ਼ਤਾ ਹੋਣਾ ਚਾਹੀਦਾ ਵਾ।
ਨਹੀਂ, ਮੈਂ ਨਹੀਂ ਕਹਿੰਦੀ, ਵਿਚੋਲਣੀ ਆਂਦੀ ਸੀ। ਹਾਂ, ਫੜਾ ਫੋਨ, ਚੱਲ ਇੱਧਰ ਆ, ਤੈਨੂੰ ਮੈਂ ਦੱਸਾਂ। ਆ ਫੜ ਪਿਆਜ਼ ਤੇ ਬਹਿ ਕੇ ਕੱਟ ਲਾ, ਪਨੀਰ ਪਿਆ ਈ ਫਰਿੱਜ ਵਿੱਚ, ਸਬਜ਼ੀ ਬਣਾ।
ਅੱਗੇ ਤੁਹਾਨੂੰ ਰੋਟੀ ਮਿਲ ਜਾਣੀ, ਹੁਣ ਨਹੀਂ ਤੁਹਾਨੂੰ ਮੈਂ ਪਕਾ ਕੇ ਦਿੰਦੀ। ਖਾ ਲਓ ਜਿੱਥੋਂ ਖਾਣੀ ਆ।